ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹੁਣ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੇ ਰਕਬੇ ਦੇ ਵਿੱਚ ਜਿਹੜੇ ਕਿਸਾਨ ਨੇ, ਜ਼ਿਮੀਂਦਾਰ ਭਰਾ ਨੇ, ਉਹ pr 126 ਝੋਨੇ ਦੀ ਲਵਾਈ ਕਰਦੇ ਆ। ਤੇ ਅੱਜ ਆਪਾਂ ਤੁਹਾਨੂੰ pr 126 ਝੋਨੇ ਤੇ ਆਪਾਂ ਤੁਹਾਨੂੰ ਪਹਿਲੀ ਸਪਰੇਅ ਆਪਾਂ ਨੇ ਕਦੋਂ ਕਰਨੀ ਹੈ ਤੇ ਕਿਹੜੀ ਕਿਹੜੀ ਆਪਾਂ ਸਪਰੇਅ ਕਰਨੀ ਹੈ ਤੇ ਕਿਹੜੀ ਸਪਰੇਅ ਆਪਾਂ ਕਦੋਂ ਕਰਨੀ ਹੈ। ਜਿਵੇਂ ਆਪਾਂ ਉੱਲੀ ਨਾਸ਼ਕ ਸਪਰੇਅ ਹੋ ਗਿਆ, ਸੁੰਡੀ ਵਾਲੀ ਹੋ ਗਿਆ, ਤੇਲੇ ਵਾਲੀ ਹੋ ਗਿਆ ਤੇ ਮੇਨ ਜਿਹੜਾ ਹੋ ਗਿਆ 13-0-45 ਹੋ ਗਿਆ NPK ਤੇ ਬੋਰਨ ਦੀ ਸਪਰੇਅ ਹੋ ਗਈ। ਇਹ ਸਾਰੀਆਂ ਜਿਹੜੀਆਂ ਸਪਰੇਹਾਂ ਨੇ, ਇਹਨਾਂ ਦਾ ਸਮਾਂ ਕੀ ਹੈ, ਕਦੋਂ ਆਪਾਂ ਨੇ ਕਿਹੜੀ ਸਪਰੇਅ ਵਰਤਣੀ ਹੈ ਤੇ ਕਿੰਨਾ ਦਿਨਾਂ ਦੀ ਜਦੋਂ ਆਪਣੀ pr 126 ਝੋਨਾ ਹੋ ਜਵੇ ਆਪਾਂ ਕਿਹੜੀ ਸਪਰੇਅ ਕਰਨੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਅੱਜ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਹੋਰ ਆਪਣੇ ਦੋਸਤ ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ। ਹਾਂਜੀ ਕਿਸਾਨ ਭਰਾਵੋ, ਹੁਣ pr 126 ਦਾ ਜਿਹੜਾ ਟਾਈਮ ਪੀਰੀਅਡ ਹੈ, ਜੇ ਆਪਾਂ ਖੇਤ ਦੇ ਵਿੱਚ ਤੁਸੀਂ 20 ਤੋਂ ਬਾਹਰ ਬਾਹਰ ਤੁਸੀਂ ਪਨੀਰੀ ਲਾਈ ਹੈ, 25 ਦਿਨ ਦੀ, 24 ਦਿਨ ਦੀ, 30 ਦਿਨ ਦੀ, ਤੁਸੀਂ ਆਪਣੇ ਖੇਤ ਦੇ ਵਿੱਚ ਝੋਨੇ ਦੀ ਲਵਾਈ ਕੀਤੀ ਹੈ ਇੰਨੇ ਦਿਨ ਦੀ ਪਨੀਰੀ ਦੀ, ਤਾਂ ਜਿਹੜੀ ਤੁਹਾਡੇ ਖੇਤ ਦੇ ਵਿੱਚ ਲਵਾਈ ਤੋਂ ਲੈ ਕੇ ਪੱਕਣ ਤੱਕ ਪੂਰੇ 93 ਦਿਨ ਲਊਗੀ। ਹੱਦ 100 ਤੋਂ ਥੱਲੇ ਥੱਲੇ ਲਊਗੀ, 100 ਦਿਨ ਤੋਂ ਉੱਪਰ ਨਹੀਂ ਜਾਂਦੀ, 93, 94, 95 ਇੰਨੇ ਦਿਨਾਂ ਦੇ ਵਿੱਚ ਜਿਹੜੀ ਪੂਰੀ ਵਧੀਆ ਐਨ ਪੱਕ ਕੇ ਆਪਣੀ pr 126 ਤਿਆਰ ਹੋ ਜਾਂਦੀ ਹੈ। ਹੁਣ ਝਾੜ ਵਧਾਉਣ ਦੇ ਲਈ ਆਪਾਂ ਉੱਚ ਤਾਪਮਾਨ ਤੋਂ ਬਚਾਉਣ ਦੇ ਲਈ, ਦਾਣੇ ਦੀ ਚਮਕ ਅਤੇ ਦਾਣੇ ਨੂੰ ਮੋਟਾ ਕਰਨ ਦੇ ਲਈ ਆਪਾਂ NPK ਦੀ ਸਪਰੇਅ ਕਰਦੇ ਹੁੰਦੇ ਹਾਂ, ਕਿਉਂਕਿ ਉਹਦੇ ਵਿੱਚ ਪੋਟਾਸ਼ ਹੁੰਦੀ ਹੈ। ਦਾਣੇ ਨੂੰ ਆਪਣੇ ਨੂੰ ਸਾਰੇ ਸਮੇਂ ਜਿਹੜੀ ਪੋਟਾਸ਼ ਦੀ ਬਹੁਤ ਲੋੜ ਹੁੰਦੀ ਹੈ। ਪੋਟਾਸ਼ ਆਪਾਂ ਝੋਨੇ ਨੂੰ ਦੇਣ ਦੇ ਲਈ ਆਪਾਂ NPK ਵਰਤਦੇ ਆ 13-0-45, ਨਾਲ ਆਪਾਂ ਐਡ ਕਰਦੇ ਹੁੰਦੇ ਆ ਬੋਰਨ, ਕਿਉਂਕਿ ਬੋਰਨ ਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ, ਘੱਟ ਖਰਚਾ ਏ ਅਤੇ ਫਾਇਦੇ ਵੱਧ ਨੇ। ਅਤੇ ਜਿਹੜਾ ਆਪਾਂ NPK ਦੀ ਆਪਾਂ ਸਪਰੇਅ ਕਰਨੀ ਹੈ, ਤੁਸੀਂ ਕੋਈ ਵੀ NPK ਕਰਨਾ ਹੈ, ਇਹ ਆਪਾਂ ਗੋਭ ਸਮੇਂ ਕਰਨਾ ਹੁੰਦਾ। ਜਿਹੜੀ pr 126 variety ਹੈ, ਇਹ 50 ਦਿਨ ਤੋਂ ਬਾਅਦ ਜਦੋਂ ਆਪਣੀ 50 ਦਿਨ ਦੀ pr 126 ਹੋਊਗੀ ਤਾਂ ਆਪਾਂ ਨੇ 51, 52, 53, 55 ਦਿਨ ਤੋਂ ਪਹਿਲਾਂ ਪਹਿਲਾਂ ਜਿਹੜੀ NPK ਦੀ ਸਪਰੇਅ ਕਰ ਦੇਣੀ ਹੈ। ਅਤੇ 60 ਦਿਨਾਂ 'ਤੇ ਜਾ ਕੇ, 57, 58 ਦਿਨਾਂ 'ਤੇ ਜਾ ਕੇ ਜਿਹੜੀ ਆਪਣੀ pr 126 ਝੋਨਾ ਜਿਹੜਾ ਇਹ ਨਸਾਰਾ ਸ਼ੁਰੂ ਕਰ ਦਿੰਦਾ, 10% ਤੁਹਾਡਾ ਜਿਹੜਾ ਨਸਾਰਾ ਕੰਪਲੀਟ ਕਰੂਗਾ ਜਿਹੜਾ pr 126 ਝੋਨਾ 60 ਦਿਨ ਦੇ ਵਿੱਚ ਵਿੱਚ। ਅਤੇ ਉਵੇਂ ਉਹ ਆਪਾਂ ਥੋੜ੍ਹਾ ਜਿਹਾ ਗੈਪ ਪਾ ਕੇ, ਆਪਾਂ 5-4 ਦਿਨ ਦਾ ਗੈਪ ਪਾ ਕੇ ਆਪਾਂ ਫੰਗੀਸਾਈਡ ਉੱਲੀ ਨਾਸ਼ਕ ਹੋ ਗਿਆ ਤੇ ਸੁੰਡੀ ਵਾਲੀ ਸਪਰੇਅ ਹੋ ਗਿਆ ਤੇਲੇ ਵਾਲੀ। ਜੇ ਆਪਾਂ ਤਿੰਨੇ ਸਪਰੇਹਾਂ ਆਪਾਂ ਇੱਕ ਵਾਰ ਕਰਨਾ ਚਾਹੁੰਦੇ ਹੋ ਤਾਂ ਵੀ ਆਪਾਂ ਕਰ ਸਕਦੇ ਹਾਂ। ਜੇ ਤੁਸੀਂ ਤੇਲੇ ਵਾਲੀ ਸਪਰੇਅ ਵਿੱਚ ਐਡ ਨਹੀਂ ਕਰਨੀ, ਕਿਉਂਕਿ ਪਹਿਲਾਂ ਜਿਹੜੀ pr 126 ਹੋ ਗਿਆ, ਕੋਈ ਵੀ ਝੋਨਾ ਹੋ ਗਿਆ, ਹੁਣ ਹਜੇ ਜਿਹੜਾ ਤੇਲੇ ਦਾ ਜਿਹੜਾ ਸਮਾਂ ਨਹੀਂ ਹੈਗਾ, ਝੋਨੇ ਬਿਲਕੁਲ ਸਾਫ਼ ਨੇ, ਕੋਈ ਵੀ ਹਜੇ ਤੇਲਾ ਖੇਤ ਦੇ ਵਿੱਚ ਨਹੀਂ ਦਿਖ ਰਿਹਾ। ਫਿਰ ਤੁਸੀਂ ਯਾਨੀ ਕਿ ਉੱਲੀ ਨਾਸ਼ਕ ਤੇ ਸੁੰਡੀ ਵਾਲੀ ਸਪਰੇਅ ਜ਼ਰੂਰ ਕਰਨੀ ਹੈ, ਕਿਉਂਕਿ ਜੇ ਸੁੰਡੀ ਆਪਣੇ ਖੇਤ ਦੇ ਵਿੱਚ ਅਟੈਕ ਕਰਤਾ ਤਾਂ ਆਪਣੀਆਂ ਜਿਹੜੀਆਂ ਮੁੰਜਰਾਂ ਚਿੱਟੀਆਂ ਨਿਕਲ ਆਉਣਗੀਆਂ ਤੇ ਫੰਗਸ ਵੀ ਜ਼ਰੂਰ ਪੈਂਦੀ ਹੈ, ਕਿਉਂਕਿ ਮੌਸਮ ਵੀ ਫੰਗਸ ਦੇ ਜਿਹੜਾ ਅਨੁਕੂਲ ਚੱਲ ਰਿਹਾ, ਕਿਉਂਕਿ ਧੁੱਪ ਘੱਟ ਪੈ ਰਹੀ ਹੈ, ਬਾਰਿਸ਼ਾਂ ਪੈ ਰਹੀ ਹੈ, ਇਸ ਕਰਕੇ ਉੱਲੀ ਨਾਸ਼ਕ ਤੇ ਸੁੰਡੀ ਵਾਲੀ ਸਪਰੇਅ ਆਪਾਂ ਮਿਕਸ ਕਰਕੇ ਆਪਾਂ ਕਰ ਸਕਦੇ ਹਾਂ। ਤੇ ਆਪਾਂ ਇਹ ਦੋਵਾਂ ਤਿੰਨਾਂ ਸਪਰੇਆਂ ਨੂੰ ਮਿਕਸ ਵੀ ਕਰ ਸਕਦੇ ਹਾਂ। ਹੁਣ ਕਿਸਾਨ ਭਰਾ ਕਹਿੰਦੇ ਆ ਵੀ ਕਿਹੜੀ ਕਿਹੜੀ ਦਵਾਈ ਮਿਕਸ ਕਰ ਸਕਦੇ ਆ। 13-0-45 ਹੋ ਗਿਆ, ਬੋਰਨ ਹੋ ਗਿਆ, ਉੱਲੀ ਨਾਸ਼ਕ ਹੋ ਗਿਆ, ਸੁੰਡੀ ਵਾਲੀ ਸਪਰੇਅ ਹੋ ਗਿਆ। ਇਹ ਆਪਾਂ ਚਾਰੇ ਜਿਹੜੇ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਸਪਰੇਅ ਕਰ ਸਕਦੇ ਆ, ਪਰ ਫੇਰ ਆਪਾਂ ਨੂੰ ਜਿਹੜਾ ਫਾਇਦਾ ਥੋੜ੍ਹਾ ਜਿਹਾ ਕਈ ਵਾਰ ਘੱਟ ਆਪਾਂ ਨੂੰ ਦੇਖਣ ਨੂੰ ਮਿਲਦਾ। ਜੇ ਤੁਸੀਂ ਕੋਸ਼ਿਸ਼ ਕਰੋ ਇਹਨਾਂ ਨੂੰ ਅਲੱਗ-ਅਲੱਗ ਕਰ ਸਕਦੇ ਹੋ, ਜਿਵੇਂ NPK ਤੇ ਬੋਰਨ ਦੀ ਸਪਰੇਅ ਤੁਸੀਂ ਕਰ ਦਿਓ ਤੇ 2-4 ਦਿਨ ਦਾ ਗੈਪ ਪਾ ਕੇ, 5 ਦਿਨ ਦਾ ਗੈਪ ਪਾ ਕੇ ਤੁਸੀਂ ਉੱਲੀ ਨਾਸ਼ਕ ਤੇ ਸੁੰਡੀ ਦੀ ਸਪਰੇਅ ਕਰ ਦਿਓ, ਫਿਰ ਤੁਹਾਨੂੰ ਜਿਹੜੇ ਫਾਇਦੇ ਨੇ ਉਹ ਵੱਧ ਮਿਲਣਗੇ। ਜੇ ਤੁਸੀਂ ਮਿਕਸ ਕਰਨਾ ਚਾਹੁੰਦੇ ਹੋ ਤਾਂ ਵੀ ਕਰ ਸਕਦੇ ਹੋ, ਕੋਈ ਨੁਕਸਾਨ ਨਹੀਂ ਹੈਗਾ, ਪਰ ਫਾਇਦਾ ਆਪਾਂ ਨੂੰ ਘੱਟ ਮਿਲੂਗਾ। ਤੇ ਬਾਕੀ ਆਪਣੀ ਜਿਹੜੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਆਪਾਂ ਤੁਹਾਨੂੰ pr 126 ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ ਸਪਰੇਅ ਦੇ ਬਾਰੇ, ਤੇ ਕਮੈਂਟਾਂ 'ਚ ਦੱਸਿਓ ਵੀ ਅਗਲੀ ਵੀਡੀਓ ਆਪਾਂ ਕਿਹੜੀ ਵੈਰਾਈਟੀ ਦੇ ਉੱਤੇ ਆਪਾਂ ਲੈ ਕੇ ਆਈਏ ਤੇ ਕੀ ਤੁਹਾਡੇ ਜਾਣਕਾਰੀ ਤੁਹਾਨੂੰ ਚਾਹੀਦੀ ਹੈ। ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ ਵੀ ਤੁਹਾਨੂੰ ਕੀ ਸਮੱਸਿਆ ਹੈ, ਕੀ ਤੁਹਾਨੂੰ ਝੋਨੇ ਦੇ ਵਿੱਚ ਕਿਹੜੀ ਬਿਮਾਰੀ ਦੇ ਬਾਰੇ ਸਮਝ ਨਹੀਂ ਲੱਗ ਰਿਹਾ। ਆਪਾਂ ਤੁਹਾਨੂੰ ਜਿੰਨੀ ਹੋ ਸਕਿਆ, ਜਿੰਨੀ ਆਪਾਂ ਨੂੰ ਜਾਣਕਾਰੀ ਹੈਗੀ, ਉਨੀ ਜ਼ਰੂਰ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।